ਅੱਜ ਜਿੱਥੇ ਦੇਸ਼ ਭਰ ਦੇ ਵਿੱਚ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ ਹੈ, ਉੱਥੇ ਅੱਜ ਲੁਧਿਆਣਾ ਦੇ ਰਾਹੋਂ ਰੋਡ ਤੋਂ ਲੈ ਕੇ ਡੀਸੀ ਦਫ਼ਤਰ ਤੱਕ ਕਿਸਾਨ ਜਥੇਬੰਦੀਆਂ ਵੱਲੋਂ ਟਰੈਕਟਰ ਮਾਰਚ ਕੱਢ ਕੇ ਆਪਣਾ ਰੋਸ ਜ਼ਾਹਰ ਕੀਤਾ ਗਿਆ। ਇਸ ਦੌਰਾਨ ਵੱਡੀ ਸੰਖਿਆ ਵਿੱਚ ਕਿਸਾਨ ਆਗੂਆਂ ਨੇ ਲੁਧਿਆਣਾ ਡੀਸੀ ਦਫ਼ਤਰ ਦੇ ਬਾਹਰ ਕੇਂਦਰ ਸਰਕਾਰ ਖਿਲਾਫ ਜੰਮ ਕੇ ਪ੍ਰਦਰਸ਼ਨ ਕੀਤਾ ਤੇ ਨਵੇਂ ਕਾਨੂੰਨਾਂ ਦੀ ਕਾਪੀ ਸਾੜੀਆਂ। ਇਸ ਦੌਰਾਨ ਪ੍ਰਦਰਸ਼ਨਕਾਰੀ ਕਿਸਾਨ ਆਗੂਆਂ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਨਵੇਂ-ਨਵੇਂ ਕਾਨੂੰਨ ਲਿਆ ਕੇ ਦੇਸ਼ ਦੇ ਲੋਕਾਂ ਦਾ ਹੱਕ ਖੋਹਿਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਮੌਜੂਦਾ ਕੇਂਦਰ ਸਰਕਾਰ ਸਿਰਫ ਕਾਰਪੋਰੇਟ ਘਰਾਣਿਆਂ ਬਾਰੇ ਸੋਚ ਰਹੀਆਂ ਹਨ ਅਤੇ ਜਿਸ ਕਾਰਨ ਦੇਸ਼ ਦੇ ਵਿੱਚ ਮਹਿੰਗਾਈ ਸੱਤਵੇਂ ਆਸਮਾਨ ਤੇ ਪਹੁੰਚੀ ਹੋਈ ਹੈ ਅਤੇ ਆਮ ਲੋਕ ਤਰਾਹੀ ਤਰਾਹੀ ਕਰ ਰਹੇ ਹਨ ਅਤੇ ਇਸ ਦੌਰਾਨ ਉਹਨਾਂ ਨੇ ਕੇਂਦਰ ਸਰਕਾਰ ਨੂੰ ਸਖਤ ਸੰਘਰਸ਼ ਕਰਨ ਦੀ ਚੇਤਾਵਨੀ ਵੀ ਦਿੱਤੀ।
ਸਾਡੇ ਦੋਨਾਂ ਫੋਰਮਾਂ ਦਾ ਜਿਹੜਾ ਧਰਨਾ ਚੱਲ ਰਿਹਾ ਚਾਰਾਂ ਬਾਰਡਰਾਂ ਦੇ ਉੱਪਰ, ਅੱਜ ਮੋਰਚੇ ਵੱਲੋਂ ਇਹ ਐਲਾਨ ਸੀਗਾ ਕਿ 15 ਅਗਸਤ ਦੇ ਉੱਪਰ ਅਸੀਂ ਅਧੂਰੀ ਆਜ਼ਾਦੀ ਨੂੰ ਮਨਾਉਂਦੇ ਹੋਏ ਜਿਹੜਾ ਅੱਜ ਜਿਹੜੇ ਕਾਲੇ ਕਾਨੂੰਨ ਤਿੰਨ ਲੈ ਕੇ ਆਏ ਫੌਜਦਾਰੀ, ਉਹਨਾਂ ਦੀਆਂ ਅਸੀਂ ਕਾਪੀਆਂ ਸਾੜਨ ਲਈ ਇੱਥੇ ਆਏ ਹਾਂ। ਜਿਹੜੀਆਂ ਸਾਡੀਆਂ ਮੰਗਾਂ ਪਹਿਲਾਂ ਸਰਕਾਰ ਨੇ ਮੰਨ ਲਈਆਂ, ਭਾਰਤ ਸਰਕਾਰ ਨੇ, ਔਰ ਉਹ ਲਾਗੂ ਨਹੀਂ ਕੀਤੀਆਂ, ਔਰ ਉਹਨਾਂ ਦੇ ਵਿਰੋਧ ਦੇ ਵਿੱਚ ਅਸੀਂ ਇੱਥੇ।
ਸਰ, ਕਿੱਥੋਂ ਦੀ ਕਿੱਥੇ ਤੱਕ ਤੁਸੀਂ
ਇਹ ਰਾਹੋਂ ਰੋਡ ਤੋਂ ਮਾਰਚ ਕੱਢਿਆ ਅਸੀਂ, ਰਾਹੋਂ ਰੋਡ ਤੋਂ। ਇਹ ਸਾਡਾ ਸਾਹਨੇਵਾਲ ਹਲਕੇ ਦਾ ਆਇਆ ਵਾ। ਬਾਕੀ ਇਹ ਸਾਡੇ ਜਿਹੜੇ ਜਿੱਥੇ ਜਿੱਥੇ ਬਲਾਕ ਹੈਗੇ, ਉਹਨਾਂ ਬਲਾਕਾਂ ਦੇ ਵਿੱਚ ਰੋਡ ਮਾਰਚ ਕਰਕੇ ਅੱਜ ਪੂਰੇ ਭਾਰਤ ਦੇ ਵਿੱਚ ਇਹਦੀਆਂ ਕਾਪੀਆਂ ਸਾੜੀਆਂ।
ਸਰ, ਇੱਕ ਪਾਸੇ ਤਾਂ ਜਿਹੜਾ ਦੇਸ਼ ਵਾਸੀ ਨੇ ਅੱਜ 15 ਅਗਸਤ ਮਨਾ ਰਹੇ ਆ, ਤੁਸੀਂ ਵਿਰੋਧ ਕਰ ਰਹੇ ਹੋ।
ਕਿਹੜੀ ਆਜ਼ਾਦੀ ਦੀ ਆਪਾਂ ਗੱਲ ਕਰਦੇ ਹਾਂ? ਉਹ ਆਜ਼ਾਦੀ ਜਿਹੜੀ ਸਾਰੀਆਂ ਸੜਕਾਂ ਦੇ ਉੱਪਰ ਬੈਠੀ ਆ, ਉਹ ਆਜ਼ਾਦੀ ਕਿਹੜਾ ਵਰਗ ਅੱਜ ਜਿਹੜਾ ਧਰਨੇ ਤੇ ਨਹੀਂ ਬੈਠਾ? ਕਿਹੜਾ ਵਰਗ ਆ ਜਿਹੜਾ ਸਰਕਾਰ ਨੂੰ ਰੋ ਨਹੀਂ ਰਿਹਾ? 64 ਤਰ੍ਹਾਂ ਦਾ ਟੈਕਸ ਦੇ ਕੇ 20 ਲੱਖ ਕਰੋੜ ਤੋਂ ਰੁਪਈਆ ਅਸੀਂ ਉੱਪਰ ਇਕੱਠਾ ਕਰਕੇ ਭਾਰਤ ਸਰਕਾਰ ਨੂੰ ਦਿੰਨੇ ਆ, ਸਾਨੂੰ ਮਿਲਦਾ ਕੀ ਆ? ਕੀ ਆਜ਼ਾਦੀ ਆ? ਭੁੱਖਮਾਰੀ ਆਜ਼ਾਦੀ ਆ, ਬਿਮਾਰੀ ਆਜ਼ਾਦੀ ਆ ਸਾਡੇ ਲਈ? ਸਾਡੇ ਲਈ ਇਹ ਅਧੂਰੀ ਆਜ਼ਾਦੀ ਆ, ਸਾਡੇ ਲਈ ਕੋਈ ਪੂਰੀ ਆਜ਼ਾਦੀ ਨਹੀਂ। ਅਸੀਂ ਤੇ ਗੋਰਿਆਂ ਤੋਂ ਆਜ਼ਾਦ ਹੋਏ ਸੀ, ਕਾਲਿਆਂ ਦੇ ਗੁਲਾਮ ਹੋ ਗਏ ਫਿਰ ਅਸੀਂ।
ਤੇ ਹੁਣ ਕਾਪੀਆਂ
ਹਾਂ, ਕਾਪੀਆਂ ਹੀ ਸਾੜਾਂਗੇ ਜੀ ਇੱਥੇ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਮੌਕੇ ਤੇ?
ਅਸੀਂ ਲੋਕਾਂ ਨੂੰ ਮੈਸੇਜ ਦਿੰਦੇ ਹਾਂ ਕਿ ਸਾਡੇ ਸੰਘਰਸ਼ ਦੇ ਵਿੱਚ ਸ਼ਾਮਲ ਹੋ, ਸੰਘਰਸ਼ 'ਚ ਸ਼ਾਮਲ ਹੋ ਕੇ ਇਹਨਾਂ ਸਰਕਾਰਾਂ ਦਾ ਜਿਹੜਾ ਤਖਤਾ ਪਲਟੀਏ, ਆਪਣਾ ਐਵੇਂ ਲੂਟ ਨਹੀਂ ਆਉਣਾ।
ਹਾਂਜੀ ਸਰ, ਕੀ ਉਹ ਭਾਜੀ ਇੱਕ ਮਿੰਟ। ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਸੁਖਦੇਵ ਸਿੰਘ ਮੰਗਲੀਆ, ਹਲਕਾ ਇੰਚਾਰਜ।
ਤੁਹਾਡੇ ਬੋਲਦੇ ਹੁੰਦੇ ਆ ਜੀ ਕੰਮ ਦੇ, ਅਸੀਂ ਸੁਣਦੇ ਹੁੰਦੇ ਆ।
ਮੇਰਾ ਨਾਮ ਸੁਖਦੇਵ ਸਿੰਘ ਮੰਗਲੀਆ, ਹਲਕਾ ਇੰਚਾਰਜ ਸਾਹਨੇਵਾਲ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਤੋਂ।
ਸਰ, ਅੱਜ ਇੱਕ ਰੋਸ ਮਾਰਚ ਕਰ ਰਹੇ ਹੋ,
ਉਹ ਲਿਆਂਦੀ ਆ।
ਹਾਂਜੀ, ਇਹ ਰਾਹੋਂ ਰੋਡ ਤੇ ਸਾਡੇ ਪਿੰਡਾਂ ਵੱਲੋਂ ਰੋਡ ਮਾਰਚ ਆਇਆ ਹੈਗਾ ਤੇ ਅਸੀਂ ਲੁਧਿਆਣੇ ਨੂੰ ਆਏ ਆ।
ਕਿੱਥੋਂ ਦੀ ਕਿੱਥੇ ਤੱਕ ਕੀਤਾ ਤੇ ਕਿਉਂ ਕੀਤਾ?
ਤੇ ਕਿਉਂਕਿ ਜਿਹੜੀ ਸਰਕਾਰ ਆ, ਸਰਕਾਰ ਨੇ ਇੱਕ ਕਾਨੂੰਨ ਜਿਹੜਾ ਬਣਿਆ ਦੇਸ਼ ਦਾ ਹੈਗਾ, ਸੰਵਿਧਾਨ ਬਣਿਆ, ਉਹਦੇ ਵਿੱਚ ਸਾਨੂੰ ਪ੍ਰੋਟੈਸਟ ਕਰਨ ਦਾ ਹੱਕ ਦਾ ਦੇ ਦਿੱਤਾ, ਧਰਨੇ ਲਾਉਣ ਦਾ। ਲੇਕਿਨ ਸਰਕਾਰ ਆਹ ਜਿਹੜੀ ਹੁਣ ਨਵੀਂ ਸਰਕਾਰ ਆ, ਇਹਨਾਂ ਨੇ ਉਹ ਵੀ ਹੱਕ ਜਿਹੜੇ ਆ ਸਾਡੇ ਖੋਹੇ ਜਾ ਰਹੇ ਆ। ਇਹੋ ਜਿਹੇ ਕਾਨੂੰਨ ਲੈ ਕੇ ਆ ਰਹੇ ਆ ਵੀ ਤੁਸੀਂ ਜਿਹੜੇ ਧਰਨੇ ਮੁਜ਼ਾਹਰੇ ਵੀ ਨਹੀਂ ਕਰ ਸਕਦੇ। ਜੇ ਹਰ ਇੱਕ ਜਿਹੜੀ ਸਰਕਾਰ ਦੀ ਨੀਤੀ ਔਰ ਨੀਅਤ ਦੇ ਖਿਲਾਫ ਜਿਹੜੀ ਆਵਾਜ਼ ਇਹ ਉੱਠਦੀ ਆ, ਉਹਨੂੰ ਇਹ ਦੇਸ਼ ਧਰੋਹੀ ਜਿਹੜਾ ਆਵਾਜ਼ ਗਿਣਦੇ ਆ। ਇਹ ਸਰਕਾਰ ਜਿਹੜੀ ਆ ਹਰ ਇੱਕ ਆਵਾਜ਼ ਨੂੰ ਦੱਬਣ ਦੇ ਲਈ ਇਹ ਕਾਨੂੰਨ ਜਿਹੜੇ ਲੈ ਕੇ ਆਏ ਆ। ਅਸੀਂ ਇਹਨਾਂ ਦਾ ਵਿਰੋਧ ਕਰਦੇ ਆ। ਔਰ ਜਿਹੜੀ ਦੇਸ਼ ਦੀ ਆਜ਼ਾਦੀ ਦੀ ਗੱਲ ਆ, ਵਧਾਈਆਂ ਦੀ ਗੱਲ ਆ, ਦੇਸ਼ ਦੇ ਅਮੀਰਾਂ ਨੂੰ, ਦੇਸ਼ ਦੇ ਲੀਡਰਾਂ ਨੂੰ, ਮਿਲਾਵਟਖੋਰਾਂ ਨੂੰ, ਰੇਤ ਮਾਫੀਆ ਨੂੰ, ਇਹਨਾਂ ਨੂੰ ਭਾਈ ਜਿਹੜੀਆਂ ਪੂੰਜੀਪਤੀ, ਉਦਯੋਗਪਤੀ, ਜਿੰਨੇ ਵੀ ਵੱਡੇ ਵੱਡੇ ਘਰਾਣੇ ਆ, ਭਾਈ ਇਹਨਾਂ ਨੂੰ ਆਜ਼ਾਦੀ ਦੀਆਂ ਮੁਬਾਰਕਾਂ। ਔਰ ਜਿਹੜਾ ਸਾਡਾ ਵਰਗ ਹੈਗਾ, ਸਾਡਾ ਤਾਂ ਪੰਜਾਬ ਦਾ ਇਸ ਦਿਨ ਉਜਾੜਾ ਹੋਇਆ ਸੀ, ਚਾਹੇ ਉਹ ਲਹਿੰਦਾ ਪੰਜਾਬ ਸੀ, ਚਾਹੇ ਉਹ ਚੜ੍ਹਦਾ ਪੰਜਾਬ ਸੀ, ਸਾਡਾ ਤਾਂ ਕਤਲੇਆਮ ਹੋਇਆ ਸੀ। ਸਾਨੂੰ ਆਜ਼ਾਦੀ ਦੀਆਂ ਕਾਹਦੀਆਂ ਮੁਬਾਰਕਾਂ? ਇਹ ਜਿਹੜੇ ਰਾਜ ਕਰਦੇ ਆ, ਇਹਨਾਂ ਨੂੰ ਮੁਬਾਰਕਾਂ ਹੋਣ।
ਕਿਸਾਨ ਹੁਣ ਸੰਘਰਸ਼ ਕਰਦੇ ਹੀ ਰਹਿਣਗੇ।
ਬਿਲਕੁਲ ਜੀ, ਜਿਹੜਾ ਸਾਡੀ ਜਿਹੜੀ ਲੜਾਈ ਆ, ਦੇਖੋ ਅਸੀਂ ਜਿਹੜੇ ਸਾਡੇ ਤੋਂ ਵੱਡੇ ਬਜ਼ੁਰਗ ਸੀਗੇ, ਆਜ਼ਾਦੀ ਤੋਂ ਪਹਿਲਾਂ ਵੀ ਸੀਗੇ, ਬਹੁਤ ਲਹਿਰਾਂ ਚੱਲੀਆਂ ਉਹਨਾਂ ਨੇ, ਜਿਹੜਾ ਪੰਜਾਬ ਤੋਂ ਲਹਿਰਾਂ ਹਰ ਇੱਕ ਲਹਿਰ ਉੱਠੀ ਹੈ, ਉਹਨਾਂ ਨੇ ਆਜ਼ਾਦੀ ਦੇ ਘੋਲ ਦੇ ਵਿੱਚ ਵੀ ਹਰ ਇੱਕ ਮੁੱਦੇ ਦੇ ਉੱਤੇ ਉਹਨਾਂ ਨੇ ਘੋਲ ਰਲੇ ਨੇ, ਲੜਾਈਆਂ ਲੜੀਆਂ ਨੇ। ਹੁਣ ਅਸੀਂ ਲੜ ਰਹੇ ਹਾਂ, ਅਸੀਂ ਵੀ ਕਿਸੇ ਟਾਈਮ ਸਾਡੀ ਜ਼ਿੰਦਗੀ ਦਾ ਕੀ ਪਤਾ ਵਾ ਕਦੋਂ ਮਰ ਜਾਣਾ। ਜਿਹੜੇ ਸਾਡੇ ਅੱਗੇ ਪਿੱਛੇ ਵਾਰਸ ਨੇ, ਉਹ ਵੀ ਇਹ ਜਿਹੜੀ ਆ ਹਕੂਮਤ ਦੇ ਖਿਲਾਫ, ਇਹਨਾਂ ਦੀ ਨੀਤੀਆਂ ਔਰ ਨੀਅਤ ਦੇ ਖਿਲਾਫ ਜਿਹੜੀ ਆ ਜੰਗ ਹਮੇਸ਼ਾ ਜਾਰੀ ਸੀ, ਹੈ ਤੇ ਰਹੇਗੀ।
ਦੇਖੋ ਬੇਟਾ, ਕਹਿਣ ਨੂੰ ਭਾਰਤ ਆਜ਼ਾਦ ਹੋਇਆ, ਇਹ ਬਿਲਕੁਲ ਕੋਰਾ ਝੂਠ ਹੈ, ਟਰਾਂਸਫਰ ਆਫ ਪਾਵਰ ਹੈ। ਕਲੋਨੀਅਲ ਸਟੇਟਸ ਅਜੇ ਵੀ ਅੱਜ 78ਵਾਂ ਸਾਲ ਹੋ ਗਏ ਝੂਠ ਮਾਰਦਿਆਂ ਨੂੰ, ਤੇ ਅੱਜ ਬੜੇ ਜ਼ੋਰ ਸ਼ੋਰ ਨਾਲ ਵੀ ਮਾਰਿਆ। ਪ੍ਰਧਾਨ ਮੰਤਰੀ ਨੇ ਅੱਜ ਤੁਸੀਂ ਭਾਸ਼ਣ ਸੁਣ ਲਿਆ ਹੋਣਾ। ਲੋਕਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਆਜ਼ਾਦੀ ਨਹੀਂ, ਭੁੱਖਮਰੀ ਵਧੀ, ਫਿਰਕਾ ਪ੍ਰਸਤੀ ਵਧੀ, ਤੁਹਾਡੀ ਲੁੱਟ ਖਸੁੱਟ ਜਾਰੀ, ਤੁਹਾਨੂੰ ਹਰ ਪਾਸੋਂ ਲੁੱਟਿਆ ਜਾ ਰਿਹਾ, ਕੁੱਟਿਆ ਜਾ ਰਿਹਾ। ਹੁਣ ਤੁਸੀਂ ਬੋਲੋਗੇ ਨਾ, ਜਿਹੜੀ ਖਾਕੀ ਵਰਦੀ ਨੇ ਅੰਗਰੇਜ਼ਾਂ ਦੀ ਰਾਖੀ ਕੀਤੀ ਸੀ, ਅੱਜ ਉਹੀ ਵਰਦੀ ਤੁਹਾਨੂੰ ਬਿਨਾਂ ਗੱਲ ਸੱਦ ਕੇ ਤੇ 90 ਦਿਨ ਅੰਦਰ ਲਈ ਤੁਹਾਨੂੰ ਕਿਸੇ ਨੇ ਪੁੱਛਣਾ ਨਹੀਂ, ਕੁੱਟ-ਕੁੱਟ ਕੇ ਗਾਹ ਪਾ ਦੇਣਗੇ। ਅੱਜ ਉਹਨਾਂ ਕਾਨੂੰਨਾਂ ਦੇ ਵਾਸਤੇ ਇਹ ਜਿਹੜਾ ਸਾਡਾ ਧਰਨਾ ਜਾਂ ਅਸੀਂ ਜਿਹੜੇ ਕਾਲੇ ਕਾਨੂੰਨ ਫੂਕਣੇ ਇੱਥੇ ਪਹੁੰਚੇ ਹੋਏ ਹਾਂ, ਇਹ ਚੇਤਨਾ ਲੋਕਾਂ 'ਚ ਆਵੇ, ਲੋਕ ਜਾਗਣ। ਇਹ ਤੁਹਾਨੂੰ ਮੈਂ ਪੱਤਰਕਾਰਾਂ ਨੂੰ ਦੱਸਦਾ, ਤੁਹਾਡੇ ਮੀਡੀਆ ਨੂੰ ਦੱਸਦਾ, ਤੁਹਾਡਾ ਦੇਸ਼ ਆਜ਼ਾਦ ਨਹੀਂ ਹੋਇਆ, ਟਰਾਂਸਫਰ ਆਫ ਪਾਵਰ ਹੈ। 17 ਜੁਲਾਈ 1947 ਨੂੰ ਕਾਨੂੰਨ ਬਣਾਇਆ, 18 ਜੁਲਾਈ 1947 ਨੂੰ ਰਾਜੇ ਨੇ, ਸਮਰਾਟ ਨੇ, ਜਿਹਨੂੰ ਅਸੀਂ ਕਹਿੰਦੇ ਸੀ ਵੱਡਾ ਸਾਰਾ ਮਲਕਾ ਦੇ ਘਰ ਵਾਲਾ, ਆਪਣੇ ਬਜ਼ੁਰਗ ਪੁਰਾਣੇ, ਉਹ 'ਚ ਪਾਸ ਹੋਇਆ ਤੇ ਆਪਣੀ ਮਰਜ਼ੀ ਨਾਲ 15 ਅਗਸਤ 1947 ਮਾਊਂਟ ਬੈਟਨ ਨੇ ਤੁਹਾਨੂੰ ਟਰਾਂਸਫਰ ਆਫ ਪਾਵਰ ਦਿੱਤੀ। ਟਰਾਂਸਫਰ ਦਿੱਤੀ ਨਹੀਂ ਵੀ ਆਹ ਕੰਮ ਤੁਸੀਂ ਕਰੋ, ਸਾਡੇ ਥੱਲੇ ਰਹਿਣਾ। ਇਸੇ ਕਰਕੇ ਤੁਹਾਡੇ ਦੇਸ਼ ਦਾ ਕੋਈ ਵੀ ਅੰਬੈਸਡਰ ਇੰਗਲੈਂਡ ਨਹੀਂ ਜਾਂਦਾ, ਕਿਉਂਕਿ ਤੁਸੀਂ ਆਜ਼ਾਦ ਨਹੀਂ ਹੋ। ਤੁਹਾਡਾ ਹਾਈ ਕਮਿਸ਼ਨਰ ਜਾਂਦਾ। 56 ਦੇਸ਼ ਜਿਹੜੇ ਉਹਦੇ ਥੱਲੇ ਸੀ ਨਾ, ਉਹਨਾਂ ਦੇ ਹਾਈ ਕਮਿਸ਼ਨਰ ਨੇ ਆਜ਼ਾਦ ਕੌਮਾਂ ਤੇ ਆਜ਼ਾਦ ਦੇਸ਼ਾਂ ਦੇ ਅੰਬੈਸਡਰ, ਡਿਪਲੋਮੈਟ ਜਾਂਦੇ ਆ, ਉਹ ਵੀ ਤੁਹਾਡੇ ਕੋਲੇ ਹੈ ਨਹੀਂ। ਤੁਹਾਨੂੰ ਦੱਸ ਦਈਏ, ਤੁਹਾਡੇ ਮੀਡੀਆ ਰਾਹੀਂ ਗੱਲ ਨੂੰ ਚੱਕੋ, ਇਹ ਦੱਸੋ ਜਿਹੜੀਆਂ ਸੰਸਥਾਵਾਂ ਨੇ ਇਹ ਇਨਸਾਨ ਨੂੰ, ਕਿਰਤੀ ਨੂੰ, ਮਜ਼ਦੂਰ ਨੂੰ, ਕਿਸਾਨ ਨੂੰ ਲੁੱਟਣ ਤੇ ਕੁੱਟਣ ਵਾਸਤੇ ਨੇ। ਤੇ ਇੱਕ ਨਵਾਂ ਸ਼ਬਦ ਤੁਹਾਡੇ ਵਾਸਤੇ ਮੈਂ ਹੋਰ ਦੱਸ ਦਿੰਦਾ। ਆਹ ਜਿਹੜਾ ਸ਼ਬਦ ਅੱਜ ਕੱਲ੍ਹ ਆਪਾਂ ਕੀ ਬੋਲਦੇ ਨੇ ਸਾਰੇ ਕਿਸਾਨ, ਉਹਨਾਂ ਨੇ ਭਾਰਤ ਦੇ ਵਿੱਚ ਜਿਹੜਾ ਵੱਡੀ ਕਾਰਪੋਰੇਟ ਸੈਕਟਰ, ਕਾਰਪੋਰੇਟ ਹੈ ਨਾ ਜਿਹੜਾ, ਹੁਣ ਕਾਰਪੋਰੇਟੋਕ੍ਰੇਸੀ ਬਣ ਗਿਆ। ਉਹ ਜਿਹੜੀ ਮਰਜ਼ੀ ਕਰੇਸੀ ਹੈ ਨਾ, ਉਹ ਹੁਣ ਲਾਗੂ ਕਰਦਾ, ਤੁਹਾਡੀ ਕੋਈ ਡੈਮੋਕ੍ਰੇਸੀ ਨਹੀਂ।
ਠੀਕ ਹੈ ਜੀ।
ਹਾਂਜੀ।